ਹਲਕਾ ਧਰਮਕੋਟ ਦੇ ਵਿੱਚ ਕਰਮਜੀਤ ਅਨਮੋਲ ਨੂੰ ਮਿਲਿਆ ਭਰਵਾਂ ਹੁੰਗਾਰਾ। ਤਾਜ਼ੇ ਕੀ ਚੋਣ ਪ੍ਰਚਾਰ ਜਾਰੀ ਹੈ ਤੇ ਹਰ ਪਿੰਡ ਅਤੇ ਸ਼ਹਿਰ ਦੇ ਵਿੱਚ ਫਰੀਦਕੋਟੀਆਂ ਨੇ ਕੀਤਾ ਹੈ ਸ਼ਾਨਦਾਰ ਸਵਾਗਤ। ਪ੍ਰਚਾਰ ਦੇ ਵਿੱਚ ਸਾਥ ਦੇਣ ਆਏ ਅਦਾਕਾਰ ਕਰਤਾਰ ਚੀਮਾ, ਮਲਕੀਤ ਰੌਣੀ, ਹਰਭਜਨ ਸ਼ੇਰਾ ਅਤੇ ਰਵਿੰਦਰ ਮੰਡ। ਧਰਮਕੋਟ ਦੇ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਵੀ ਮੌਜੂਦ ਰਹੇ ਨੇ ਨਾਲ। ਸੋ ਧਰਮਕੋਟ ਦੇ ਵਿੱਚ ਕਰਮਜੀਤ ਅਨਮੋਲ ਨੂੰ ਭਰਵਾਂ ਹੁੰਗਾਰਾ ਮਿਲਿਆ। ਪਿੰਡ ਤੇ ਸ਼ਹਿਰ ਦੇ ਵਿੱਚ ਫਰੀਦਕੋਟੀਆਂ ਦੇ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਦਵਿੰਦਰਜੀਤ ਸਿੰਘ ਲਾਡੀ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਸੋ ਪ੍ਰਚਾਰ ਦੇ ਵਿੱਚ ਸਾਥ ਦੇਣ ਪਹੁੰਚੇ ਸਨ ਕਰਤਾਰ ਚੀਮਾ ਵੀ।
ਸੋ ਬਾਕੀ ਨਹਿਰਾਂ ਦਾ ਪਾਣੀ ਜਿਵੇਂ ਦੱਸ ਹੀ ਦਿੱਤਾ ਕਿ ਪਹਿਲਾਂ ਜਿਹੜਾ 20% ਜਾਂ 20 ਤੋਂ 40% ਤੱਕ ਵਰਤੋਂ ਚ ਆਉਂਦਾ ਸੀ, maansarkar ਨੇ ਰਜਵਾਹੇ ਠੀਕ ਕਰਕੇ, ਕੱਸੀਆਂ ਠੀਕ ਕਰਕੇ, ਟੇਲਾਂ ਬਣਾ ਕੇ ਉਹ ਪਾਣੀ 70% ਤੱਕ ਵਰਤੋਂ ਚ ਆਉਣ ਲਾਤਾ। ਬਾਕੀ ਜਿਹੜੀਆਂ ਦੋ ਨਹਿਰਾਂ ਨਿਕਲਣੀਆਂ, ਮਾਲਵਾ ਨਹਿਰ ਤੇ ਦੁਆਬਾ ਨਹਿਰ, ਮਾਲਵਾ ਨਹਿਰ ਦਾ ਇੰਨਾ ਫਾਇਦਾ ਹੋਣਾ ਕਿ 5 ਲੱਖ ਟਿਊਬਵੈੱਲ ਬੰਦ ਹੋ ਜਾਣੇ ਆ ਜਦੋਂ ਉਹ ਨਹਿਰ ਵਗਣ ਲੱਗ ਗਈ, ਜਿਹਦੇ ਨਾਲ ਸਾਡੇ ਇਸ ਇਲਾਕੇ ਨੂੰ ਬਹੁਤ ਫਾਇਦਾ ਹੋਣਾ। ਸੋ ਬਾਕੀ ਜਿਹੜੇ ਮੇਰੇ ਦਿਲੀ ਖਾਹਿਸ਼ ਹੈ, ਜੇ ਕੱਲ ਨੂੰ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਆਪਾਂ ਇੱਥੇ ਸਭ ਤੋਂ ਪਹਿਲਾ ਸੁਪਨਾ ਤੇ ਹੈ ਕਿ ਫਰੀਦਕੋਟ ਦੀ ਧਰਤੀ ਨੂੰ, ਫਰੀਦਕੋਟ ਕਨਸਟੀਟਿਊਂਸੀ ਨੂੰ ਹਰਾ ਭਰਾ ਬਣਾਉਣਾ ਹੈ, ਵਾਤਾਵਰਨ ਨੂੰ ਸੰਭਾਲਣਾ ਹੈ। ਸੋ ਦੂਜਾ ਕਿ ਇਸ ਇਲਾਕੇ ਦੇ ਵਿੱਚ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਿਆਵਾਂਗੇ, ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਵੀ ਫਾਇਦਾ ਹੋਊ, ਸਾਡੇ ਮਜ਼ਦੂਰਾਂ ਨੂੰ ਵੀ ਫਾਇਦਾ ਹੋਊ ਤੇ ਸਾਡੇ ਬੇਰੁਜ਼ਗਾਰ ਬੱਚਿਆਂ ਨੂੰ ਵੀ ਫਾਇਦਾ ਹੋਊਗਾ। ਦੂਜਾ ਕੋਈ ਸਕਿੱਲ ਸੈਂਟਰ ਖੋਲਾਂਗੇ, ਜਿਹਦੇ ਨਾਲ ਬੱਚਿਆਂ ਨੂੰ ਹੱਥੀਂ ਕੰਮ ਕਰਨ ਦੀ ਸਿਖਲਾਈ ਦਿੱਤੀ ਜਾਊਗੀ, ਜਿਹਦੇ ਨਾਲ ਜਿਹੜਾ ਵੀ ਬੱਚਾ ਹੱਥਾਂ ਦਾ ਕੰਮ ਜਾਣਦਾ, ਕੋਈ ਵੀ, ਤੁਸੀਂ ਆਪ ਸਿਆਣੇ ਹੋ, ਪਿੰਡਾਂ 'ਚ ਰਹਿਣ ਵਾਲੇ, ਆਪਾਂ ਸ਼ਹਿਰਾਂ 'ਚ ਵੀ ਦੇਖਿਆ, ਜਿਹੜਾ ਬੰਦੇ ਕੋਲੇ ਹੱਥ ਦਾ ਹੁਨਰ ਹੈ ਉਹ ਕਦੇ ਭੁੱਖਾ ਨਹੀਂ ਮਰਦਾ। ਜਿਹੜੇ ਬੰਦੇ ਖੁਰਪੇ ਬਣਾਉਣ ਵਾਲੇ ਸੀ ਜਾਂ ਦਾਤੀਆਂ ਬਣਾਉਣ ਵਾਲੇ ਸੀ, ਉਹਨਾਂ ਨੇ ਮਿਹਨਤ ਕਰਕੇ ਵੱਡੀਆਂ ਇੰਡਸਟਰੀਆਂ ਖੜੀਆਂ ਕਰ ਲਈਆਂ। ਕਿਉਂ ਕੀਤੀਆਂ? ਉਹ ਹੱਥੀਂ ਮਿਹਨਤ ਕਰਨ ਵਾਲੇ ਸੀ, ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਤਾਂ ਕਰਕੇ ਉਹ ਬੰਦੇ ਐਡੇ ਵੱਡੇ ਇੰਡਸਟਰੀਅਲਿਸਟ ਬਣੇ। ਤਾਂ ਇਹਦੇ ਨਾਲ ਕੀ ਹੋਊਗਾ ਕਿ ਬੱਚੇ ਨੌਕਰੀਆਂ ਲੱਭਣਗੇ ਨਹੀਂ, ਬਲਕਿ ਇੱਕ ਇੱਕ ਬੰਦਾ 10-10 ਬੰਦਿਆਂ ਨੂੰ ਨੌਕਰੀਆਂ ਦੇਣ ਜੋਗਾ ਬਣੂਗਾ। ਸੋ ਬਾਕੀ ਜਿਵੇਂ ਹੁਣ ਮਾਹੌਲ ਚੱਲ ਰਿਹਾ ਹੈ, ਮੀਡੀਆ ਵੀ ਦੱਸ ਰਿਹਾ ਹੈ ਕਿ ਆਉਣ ਵਾਲੀ 4 ਤਰੀਕ ਨੂੰ ਮੋਦੀ ਸਰਕਾਰ ਦਾ ਤਾਂ ਭੋਗ ਪੈ ਗਿਆ ਸਮਝੋ, ਤੇ ਹੁਣ ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ, ਜਿਹਦੇ ਵਿੱਚ ਸਾਡੇ ਜਿਹੜਾ 13 ਉਮੀਦਵਾਰ ਜਿੱਤੇ ਹੋਣਗੇ, ਉਹਨਾਂ ਚੋਂ 3-4 ਸੈਂਟਰ ਗਵਰਨਮੈਂਟ 'ਚ ਮੰਤਰੀ ਵੀ ਬਣਨਗੇ। ਤੇ ਜੇ ਸਾਡੇ ਮੰਤਰੀ ਹੋਣਗੇ ਤਾਂ ਸਾਨੂੰ ਕਿਸੇ ਮੂਹਰੇ ਝੋਲੀ ਨਹੀਂ ਫੈਲਾਉਣੀ ਪਊ, ਹੱਥ ਨਹੀਂ ਅੱਡਣੇ ਪੈਣਗੇ ਤੇ ਨਾ ਹੀ ਕਿਸੇ ਦਾ ਮੂੰਹ ਦੇਖਣਾ ਪਊ। ਤੇ ਜਦੋਂ ਸਾਡੇ ਮਿਨਿਸਟਰ ਹੋਣਗੇ ਤਾਂ ਉਹ ਆਪੇ ਆਪਣੇ ਪੰਜਾਬ ਦੇ ਜਿਹੜੇ ਬਣਦੇ ਹੱਕ ਹੈ ਇੱਥੇ ਲੈ ਕੇ ਆਉਣਗੇ।
ਇੱਕ ਇੱਕ ਕਦਮ ਤੁਹਾਨੂੰ ਸਜਦਾ ਕਰਦੇ ਆ, ਤੁਹਾਡੇ ਕਰਜ਼ਦਾਰ ਆ। ਜਦੋਂ ਅਸੀਂ ਮਾਨ ਸਾਹਿਬ ਦੀ ਰੈਲੀ 'ਚ ਜਾਂਦੇ ਹੁੰਦੇ ਸੀ, ਜਿੱਥੇ ਵੀ ਜਾਂਦੇ ਹੁੰਦੇ ਸੀਗੇ, ਜਦੋਂ ਐਮਪੀ ਸੀਗੇ ਉਦੋਂ ਵੀ ਤੇ ਤੁਸੀਂ ਮੁੱਖ ਮੰਤਰੀ ਬਣਾਇਆ ਤੁਹਾਡੇ ਪਿਆਰ ਨੇ। ਅਸੀਂ ਪਹਿਲਾਂ ਹੀ ਪਿਆਰ ਵੇਖ ਕੇ ਇਹ ਗੱਲ ਕਹਿਤੀ ਸੀ ਕਿ ਮਾਨ ਸਾਹਿਬ ਤੁਸੀਂ ਡਿਕਲੇਅਰ ਹੋ, ਸੀਐਮ ਲੋਕਾਂ ਨੇ ਪਹਿਲਾਂ ਹੀ ਬਣਾਤਾ ਸੀ। ਸੋ ਇੰਨਾ ਪਿਆਰ ਕਰਮਜੀਤ ਅਨਮੋਲ ਲਈ, ਇੱਕ ਵਾਰ ਮੈਂ ਜ਼ੋਰਦਾਰ ਤਾੜੀਆਂ ਮਾਰ ਦਿਓ ਆਮ ਆਦਮੀ ਪਾਰਟੀ ਲਈ, ਕਿਉਂਕਿ ਚਿਰਾਂ ਬਾਅਦ, ਸਦੀਆਂ ਬਾਅਦ ਪੰਜਾਬ ਦੀ ਤਕਦੀਰ ਬਦਲੀ ਔਰ ਤੁਹਾਡੇ ਪਿਆਰ ਨੇ ਇੱਕ ਆਮ ਘਰ ਦੇ ਮਾਸਟਰ ਦੇ ਮੁੰਡੇ ਨੂੰ ਮੁੱਖ ਮੰਤਰੀ ਬਣਾਇਆ। ਕਰਮਜੀਤ ਅਨਮੋਲ ਸੱਜੀ ਬਾਂਹ, ਅਸੀਂ ਸਾਰੇ ਇਕੱਠੇ ਕਾਲਜ ਟਾਈਮ ਤੋਂ, ਸਕੂਲ ਟਾਈਮ ਤੋਂ। ਸਭ ਤੋਂ ਵੱਡੀ ਗੱਲ ਮੈਂ ਇਹ ਕਹੂੰਗਾ ਕਿ ਤੁਹਾਡੇ ਇਸ ਪਿਆਰ ਦਾ ਕਰਜ਼ਾ ਲਿਖ ਕੇ ਦਿੰਨੇ ਆ, ਕੱਲੀ ਕੱਲੀ ਗੱਲ ਹੁਣ ਵੀ ਨਾਲ ਹੁੰਨੇ ਅਸੀਂ ਮਾਨ ਸਾਹਿਬ ਦੇ। ਪਹਿਲੀ ਵਾਰ ਇਦਾਂ ਹੋਇਆ ਕਿ ਮੁੱਖ ਮੰਤਰੀ ਐਂ ਲੱਗਦਾ ਹੁੰਦਾ ਸੀ ਪਤਾ ਨਹੀਂ ਰੱਬ ਧਰਤੀ ਤੇ ਆ ਗਿਆ, ਕੋਈ ਉਹਨੂੰ ਮਿਲ ਨਹੀਂ ਸਕਦਾ। ਮੈਂ ਚਾਹੂੰਗਾ ਇੱਕ ਵਾਰ ਜ਼ੋਰਦਾਰ ਤਾੜੀਆਂ ਭਗਵੰਤ ਮਾਨ।
ਲਈ ਆਏ ਆ, ਕਿਉਂਕਿ ਬਾਈ ਦਾ ਇੱਕੋ ਹੀ ਡ੍ਰੀਮ ਸੀਗਾ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ ਤੇ ਲੋਕਾਂ ਦੀ ਸੇਵਾ ਕਰਨ ਲਈ ਇੱਕ ਚੰਗਾ ਮੌਕਾ, ਕਿਉਂਕਿ ਸੇਵਾ ਹਰ ਇੱਕ ਕਰਨਾ ਚਾਹੁੰਦਾ, ਪਰ ਜਿਹੜਾ ਤੁਹਾਡਾ ਐਮਪੀ ਬਣ ਕੇ ਜਾਂ ਜਿਹਦੀ ਗੱਲ ਪੂਰੇ ਹਿੰਦੁਸਤਾਨ ਦੇ ਵਿੱਚ ਸੁਣੀ ਜਾਵੇ, ਉਹ ਆਵਾਜ਼ ਬਣ ਕੇ ਸੇਵਾ ਜਿਹੜੀ ਕੀਤੀ ਜਾ ਸਕਦੀ ਆ, ਮੈਨੂੰ ਨਹੀਂ ਲੱਗਦਾ ਉਸ ਤੋਂ ਵੱਡੀ ਕੋਈ ਸੇਵਾ ਹੁੰਦੀ ਆ। ਹੱਥਾਂ ਦੀ ਕਿਰਤ, ਕੁਝ ਵੀ ਕਰੋ, ਸੇਵਾ ਦੀ ਇੱਕ ਭਾਵਨਾ ਹੁੰਦੀ ਹੈ, ਪਰ ਇੱਕ ਜ਼ੁਬਾਨ ਨਾਲ ਜਿੱਥੇ ਪਿੰਡਾਂ ਦਾ ਭਲਾ ਹੋ ਜੇ, ਸ਼ਹਿਰਾਂ ਦਾ ਭਲਾ ਹੋ ਜੇ, ਹਰ ਜਗ੍ਹਾ ਜਿਹਦੀ ਸੁਣੀ ਜਾਵੇ, ਉਹ ਬਣਨਾ ਚਾਹੁੰਦਾ ਸੀ। ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਲੈ ਕੇ ਐਮਪੀ ਦੀ ਇਲੈਕਸ਼ਨ ਲੜਨ ਤੁਹਾਡੇ ਸਮੁਖ ਅਸੀਂ ਇਹ ਕਹਿਣ ਆਏ ਆ ਕਿ ਸਾਨੂੰ ਬਾਈ ਕਰਮਜੀਤ ਅਨਮੋਲ ਨੂੰ ਤੁਸੀਂ ਇੱਕ ਮੌਕਾ ਦੇ ਕੇ ਦੇਖੋ।
ਹਲਕੇ ਦੇ ਲਈ ਸਾਨੂੰ ਇੱਕ ਇਹੋ ਜਿਹੇ ਕੈਂਡੀਡੇਟ ਦੀ ਲੋੜ ਹੈ ਜਿਹੜਾ ਧਰਤੀ ਤੋਂ ਉੱਠਿਆ ਬੰਦਾ ਇਨਸਾਨ ਹੋਵੇ, ਜਿਹਨੂੰ ਪਤਾ ਹੋਵੇ ਕਿ ਪਿੰਡਾਂ ਦੀ ਰਿਐਲਿਟੀ ਕੀ ਹੈ, ਪਿੰਡਾਂ ਦੀ ਸੱਚਾਈ ਕੀ ਹੈ, ਸਾਡੇ ਪਿੰਡਾਂ ਨੂੰ ਕਿਹੜੇ ਵਿਕਾਸ ਦੀ ਲੋੜ ਹੈ। ਸੋ ਉਹਨਾਂ ਤੱਕ ਪਹੁੰਚਣ ਵਾਲਾ ਜਿਹੜਾ ਇਨਸਾਨ ਹੈ, ਉਹ ਸਾਨੂੰ ਸਾਡੀ ਪਾਰਟੀ ਆਮ ਆਦਮੀ ਪਾਰਟੀ ਨੇ ਇੱਕ ਇਹੋ ਜਿਹਾ ਕੈਂਡੀਡੇਟ ਦਿੱਤਾ ਹੈ। ਬਹੁਤ ਸਾਰੇ ਲੋਕ ਇਹੋ ਜਿਹੇ ਸਵਾਲ ਕਰਦੇ ਨੇ ਕਿ 2 ਸਾਲ ਬੀਤਣ ਮਗਰੋਂ ਸਰਕਾਰ ਨੂੰ ਆਹ ਕਰਨਾ ਚਾਹੀਦਾ ਸੀ, ਉਹ ਕਰਨਾ ਚਾਹੀਦਾ ਸੀ, ਪਰ ਮੈਨੂੰ ਲੱਗਦਾ ਕਿ 70 ਸਾਲਾਂ ਦਾ ਜਿਹੜਾ ਇੱਕ ਲੰਬਾ ਪੀਰੀਅਡ ਹੈ, ਉਸ ਪੀਰੀਅਡ ਦੌਰਾਨ ਜਿੰਨਾ ਕੁਝ ਹੋਇਆ, ਸਰਕਾਰ ਉਹਨਾਂ ਲਈ ਕੁਝ ਕਰਨ ਦਾ ਯਤਨ ਕਰ ਰਹੀ ਹੈ। ਸੋ ਸਮਾਂ ਚਾਹੀਦਾ ਇਸ ਗੱਲ ਦਾ ਕਿ ਤੁਹਾਡੀ ਉੱਪਰ ਵੀ ਤਾਕਤ ਹੋਵੇ, ਸੈਂਟਰ ਵਿੱਚ ਵੀ ਤੁਹਾਡੀ ਤਾਕਤ ਹੋਵੇ। ਇਸ ਲਈ ਇਸ ਕੈਂਡੀਡੇਟ ਨੂੰ ਇੱਥੇ ਇਹ ਭੇਜਿਆ ਗਿਆ। ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਨ ਲਈ ਪਹੁੰਚੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਨੌਜਵਾਨ ਵੀਰ ਨੂੰ ਆਪਾਂ ਜਿਤਾ ਕੇ ਉੱਪਰ ਲੋਕ ਸਭਾ ਵਿੱਚ ਭੇਜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।